ਮੈਂ ਆਪਣੇ ਹਲਕੇ ਬਾਰੇ ਕੋਈ ਗੱਲਾਂ ਕਰਨੀਆਂ ਚਾਹੁੰਦਾ। ਪਿੱਛੇ ਮੇਰਾ ਘਨੌਰ ਹਲਕਾ ਘੱਗਰ ਦੀ ਮਾਰ ਦੇ ਥੱਲੇ ਬੜਾ ਵੱਡਾ ਨੁਕਸਾਨ ਹੋਇਆ ਸੀ। ਉਹ ਕਾਰਨ ਕੀ ਸੀ? ਮਾਈਨਿੰਗ। ਜਿੰਨੇ ਲੋਹ ਸਿੰਘ ਵਾਲੀ, ਊਂਸਰ, ਸ਼ਮਸਪੁਰ, ਨਰੇੜੀ, ਇਹਨਾਂ ਦੇ ਦੜਬਾ, ਇਹਨਾਂ ਪਿੰਡਾਂ ਦੇ ਵਿੱਚ ਬੰਨ੍ਹ ਦੇ ਉੱਤੋਂ ਦੀ ਸਾਰੇ ਅੱਜ ਵੀ ਟਿੱਪਰ ਜਾ ਰਹੇ, ਪਿਛਲੇ ਸਾਲ ਵੀ ਚੱਲੇ ਸੀ। ਜਿਹੜਾ ਕਿ ਬੰਨ੍ਹ ਬਿਲਕੁਲ ਬਿਠਾਤਾ ਇਹਨਾਂ ਨੇ। ਜਦੋਂ ਪਾਣੀ ਫਲੱਡ ਆਉਂਦਾ, ਜਦੋਂ ਬੰਨ੍ਹ ਦੇ ਨੇੜੇ ਤੋਂ 15-15, 20-20 ਫੁੱਟ ਡੂੰਘੇ ਟੋਏ ਪੈ ਗਏ, 40, 100-100, 150-150 ਕਿੱਲੇ 'ਚ, ਜਦੋਂ ਪਾਣੀ ਮਾੜਾ ਜਿਹਾ ਵੀ ਲੀਕੇਜ ਕਰਦਾ, ਉਹ ਪੂਰਾ ਉੱਥੇ ਆਪਣਾ ਰਸਤਾ ਬਣਾ ਲੈਂਦਾ, ਜਿਹਦੇ ਕਰਕੇ ਮੈਂ ਕਹੂੰਗਾ 40-50 ਪਿੰਡਾਂ ਦਾ ਉਹ ਨੁਕਸਾਨ ਹੋਇਆ, ਜਿਹੜਾ ਲੋਕਾਂ ਨੂੰ ਹਫ਼ਤਾ ਹਫ਼ਤਾ ਘਰਾਂ ਦੀਆਂ ਛੱਤਾਂ ਤੇ ਬੈਠਣਾ ਪਿਆ, ਦਰਖਤਾਂ ਤੇ ਚੜ੍ਹ ਕੇ ਲੋਕਾਂ ਨੇ ਟਾਈਮ ਕੱਢਿਆ, ਪਸ਼ੂਆਂ ਦਾ ਚਾਰਾ ਖਤਮ ਹੋ ਗਿਆ। ਅੱਜ ਫਿਰ ਅਸੀਂ ਪੂਰਾ ਜ਼ੋਰ ਲਾਇਆ, ਮੈਂ ਲਾਈਵ ਵੀ ਹੋਇਆ, ਪਰ ਜਿਹੜੀ ਸਰਕਾਰ ਆ, ਇੰਨਾ ਧੱਕਾਸ਼ਾਹੀ, ਪਤਾ ਨਹੀਂ ਕੀ ਕਾਨੂੰਨ ਦੀਆਂ ਇਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਕਾਨੂੰਨ ਦੀਆਂ, ਜਿਵੇਂ ਕੋਈ ਕਾਨੂੰਨ ਹੀ ਨਹੀਂ ਹੁੰਦਾ। ਡੀਸੀ ਸਾਹਿਬ ਨੂੰ ਫੋਨ ਕਰਿਆ, ਇਹਨਾਂ ਨੇ ਕੁਝ ਮਨਜ਼ੂਰੀਆਂ ਭੱਠੇ ਵਾਲੀਆਂ ਦੇ ਰੱਖੀਆਂ, ਪੰਜ ਚਾਰ ਮਨਜ਼ੂਰੀਆਂ ਪੂਰੇ ਹਲਕੇ 'ਚ, ਪਰ ਉਹ ਮਨਜ਼ੂਰੀਆਂ ਵਾਲੀ ਦਾ ਕੰਮ ਹੀ ਨਹੀਂ ਕਰਦੇ। ਰਾਤ ਨੂੰ 8 ਵਜੇ ਸ਼ੁਰੂ ਕਰਦੇ ਨੇ ਮਾਈਨਿੰਗ ਦਾ ਕੰਮ ਤੇ ਸਾਰੀ ਰਾਤ ਇਹਨਾਂ ਦੇ ਟਿੱਪਰ ਚੱਲਦੇ ਨੇ। ਕੋਈ ਲੋਕਾਂ ਦੀ ਸੁਣਵਾਈ ਨਹੀਂ। ਲੋਕਾਂ ਨੇ ਘਿਰਾਓ ਵੀ ਕਰਕੇ ਦੇਖ ਲਏ, ਰਸਤੇ ਬੰਦ ਕਰਕੇ ਦੇਖ ਲਏ, ਪਰ ਪੁਲਿਸ ਦੇ ਨਸ਼ੇ 'ਚ ਜੋ ਸਾਡਾ ਅੱਜ ਹਲਕੇ ਦਾ ਬੁਰਾ ਹਾਲ ਹੋਇਆ, ਜਿਵੇਂ ਇਲੈਕਸ਼ਨ ਹੋਈ, ਧਰਮਵੀਰ ਗਾਂਧੀ ਸਾਡੇ ਡਾਕਟਰ ਸਾਹਿਬ ਨੂੰ ਮੈਂ ਦਿਖਾਇਆ, ਸਾਡੇ ਸਰਪੰਚਾਂ ਨੂੰ ਕਿਵੇਂ ਇਹਨਾਂ ਨੇ ਪਰਚੇ ਦਰਜ ਕਰਾਏ ਪੰਚਾਇਤ ਤੇ, ਪਰ ਚੱਕੇ ਕੌਣ? ਇਕੱਲੇ ਸਰਪੰਚ। ਗੁਰਭੇਜ ਸਾਡਾ ਸਰਪੰਚ ਆ ਅਲੰਬਰ ਦਾ, ਪੂਰੀ ਪੰਚਾਇਤ ਤੇ ਪਰਚਾ ਹੋਇਆ। ਜਿਨ੍ਹਾਂ ਨੇ ਤਾਂ ਝਾੜੂ ਜੁਆਇਨ ਕਰ ਲਿਆ ਮੈਂਬਰਾਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਸਰਪੰਚ ਨੇ ਨਹੀਂ ਕਰਿਆ ਤੇ ਉਹਦੇ ਕਾਰਵਾਈ ਕਰਕੇ ਜੇਲ੍ਹ 'ਚ ਪਾਤਾ 4 ਦਿਨ ਪਹਿਲਾਂ। ਪਰ ਮੈਂ ਗੱਲ ਕਰੂੰਗਾ, ਗੁਰਲਾਲ ਜੀ ਦਾ ਮੈਂ ਧੰਨਵਾਦ ਵੀ ਕਰਦਾ, ਜਿੰਨੀ ਨੇ ਧੱਕਾਸ਼ਾਹੀ ਕਰੀ ਆ ਤਾਂ ਹੀ ਘਨੌਰ ਹਲਕਾ ਜਿੱਤਿਆ। ਅੱਜ ਘਨੌਰ ਦੇ ਲੋਕ, ਉਹਨਾਂ ਨੇ ਉਲਟਾ ਜਵਾਬ ਦਿੱਤਾ। ਜੇ ਸ਼ਾਇਦ ਇਹ ਧੱਕਾ ਨਾ ਕਰਦਾ, ਧੱਕੇ ਨਾਲ ਨਾ ਸਰੂਪੇ ਪਾਉਂਦਾ, ਸ਼ਾਇਦ ਘਨੌਰ ਨਾ ਜਿੱਤਦੇ। ਮੈਂ ਫਿਰ ਵੀ ਕਹਿਣਾ ਵੀ ਉਹਦੀ ਜਿਹੜੀ ਅਕਲ ਸੀ, ਉਹਨੇ ਆਪਣੀ ਅਕਲ ਤੋਂ ਕੰਮ ਲੈ ਕੇ ਧੱਕੇ ਨਾਲ ਸਾਡੇ ਸਰਪੰਚ, ਬਲਾਕ ਸੰਮਤੀ ਮੈਂਬਰ, ਜਿੰਨੇ ਕਾਂਗਰਸ ਦੇ ਅਹੁਦੇਦਾਰ ਸੀ, ਉਹ ਜੁਆਇਨ ਕਰਾਏ, ਜਿਹਦੇ ਕਾਰਨ ਉਹਨੂੰ ਹਾਰ ਦਾ ਮੂੰਹ ਦੇਖਣਾ ਪਿਆ। ਅੱਜ ਤੁਸੀਂ ਦੇਖ ਲਓ, ਜਨਰਲ ਸੱਤ ਹਲਕੇ ਨੇ ਪਟਿਆਲੇ, ਛੇ ਹਲਕੇ, ਜਿਨ੍ਹਾਂ 'ਚ ਇਕੱਲਾ ਘਨੌਰ ਹਲਕਾ 9090 ਵੋਟਾਂ ਤੇ ਜਿੱਤਿਆ। ਇਸੇ ਕਰਕੇ ਜਿੱਤਿਆ, ਉਹਨਾਂ ਨੇ ਧੱਕਾ ਕੀਤਾ। ਜੇ ਧੱਕਾ ਨਾ ਕਰਦੇ, ਸ਼ਾਇਦ ਅਸੀਂ ਵੀ ਨਾ ਜਿੱਤਦੇ। ਇਸ ਕਰਕੇ ਮੈਂ ਕਹਿੰਦਾ, ਇਹ ਧੱਕੇਸ਼ਾਹੀ ਅੱਜ ਪੁਲਿਸ ਨੂੰ ਬੰਦ ਕਰਾਉਣੀ ਚਾਹੀਦੀ ਹੈ। ਡੀਸੀ ਸਾਹਿਬ ਵਧੀਆ ਬੰਦੇ ਨੇ, ਪਰ ਡੀਸੀ ਸਾਹਿਬ ਦੀ ਕੋਈ ਥੱਲੇ ਨਹੀਂ ਸੁਣਦਾ, ਨਾ ਕੋਈ ਬੀਡੀਓ ਸੁਣਦਾ, ਨਾ ਡੀਸੀ ਸਾਹਿਬ ਦੇ ਕੋਈ ਪੁਲਿਸ ਇੰਸਪੈਕਟਰ ਸੁਣਦਾ। ਐਸਐਸਪੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਉਹਨੂੰ ਇਹੀ ਹੈ ਵੀ ਮੈਨੂੰ ਇਹਨਾਂ ਨੇ ਲਵਾਇਆ ਹੋਇਆ। ਇਸ ਕਰਕੇ ਮੈਂ ਕਹਿੰਦਾ, ਕੋਈ ਕਾਨੂੰਨ ਦੀ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਜੇ ਇਹ ਕੰਮ ਬੰਦ ਨਾ ਹੋਏ, ਮੈਂ ਤੁਹਾਨੂੰ ਵਿਸ਼ਵਾਸ ਦਿੰਦਾ, ਮੈਂ ਅਗਲੇ ਹਫਤੇ ਡਾਕਟਰ ਸਾਹਿਬ ਨੂੰ, ਧਰਮਵੀਰ ਗਾਂਧੀ ਸਾਡੇ ਐਮਪੀ ਤਾਂ ਬਣ ਚੁੱਕਿਆ, ਹੁਣ ਸਾਡੇ ਕੋਲ ਇੱਕ ਹਥਿਆਰ ਆ ਗਿਆ। ਪਹਿਲਾਂ ਅਸੀਂ ਨਿਹੱਥੇ ਸੀ, ਹੁਣ ਧਰਮਵੀਰ ਗਾਂਧੀ ਬਹੁਤ ਸਮਝਦਾਰ, ਸੂਝਵਾਨ ਇਨਸਾਨ ਆ, ਜਿਹਨੇ ਸਾਰੀ ਦੁਨੀਆ ਦੇਖੀ ਆ, ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰਾ ਕੁਝ ਜਾਣਦੇ ਆ, ਕਾਨੂੰਨ ਵੀ ਜਾਣਦੇ ਆ। ਪਰ ਇਹਨਾਂ ਨੂੰ ਲੈ ਕੇ ਇਹ ਜਿਹੜੀ ਗੁੰਡਾਗਰਦੀ ਅੱਜ ਘਨੌਰ 'ਚ ਹੋ ਰਹੀ ਆ, ਜਾਂ ਮਾਈਨਿੰਗ ਹੋ ਰਹੀ ਆ, ਜਾਂ ਢਾਬਿਆਂ ਤੇ ਗਲਤ ਕੰਮ ਹੋਇਆ, ਅੱਜ ਚਿੱਟੇ ਦਾ ਪੂਰਾ ਵਪਾਰ ਹੋ ਰਿਹਾ, ਨਸ਼ੇ ਵਿਕ ਰਹੇ ਨੇ, ਇਹ ਸਾਰੇ ਅਗਲੇ 2-3 ਮਹੀਨਿਆਂ 'ਚ ਅਸੀਂ ਪੂਰਾ ਪਹਿਰਾ ਦੇ ਕੇ, ਡਾਕਟਰ ਸਾਹਿਬ ਦਾ ਸਾਥ ਲੈ ਕੇ, ਅਸੀਂ ਆਪਣੀ ਟੀਮ ਨੂੰ, ਹੈਰੀ ਮਾਨ ਨੂੰ, ਸਾਰਿਆਂ ਨੂੰ ਨਾਲ ਲੈ ਕੇ ਇਹ ਸਾਰਾ ਕੰਮ ਬੰਦ ਕਰਾਵਾਂਗੇ ਤੇ ਇਹਨਾਂ ਨੂੰ ਠੋਕਵਾਂ ਜਵਾਬ ਦੇਵਾਂਗੇ। ਜਿੰਨੀਆਂ ਵੀ ਅੱਗੇ ਚੋਣਾਂ ਆਉਣੀਆਂ, ਅਸੀਂ ਡਟ ਕੇ ਆਪਣੀਆਂ ਚੋਣਾਂ ਲੜਾਂਗੇ, ਆਪਣੇ ਵਰਕਰਾਂ ਨੂੰ ਤਕੜੇ ਕਰਾਂਗੇ।
ਹਰੇਕ ਗੱਲ ਦਾ ਜਿਵੇਂ ਇਹ ਵਾਰ ਕਰਨਗੇ, ਉਸੇ ਹਿਸਾਬ ਨਾਲ ਅਸੀਂ ਇਹਨਾਂ ਦਾ ਜਵਾਬ ਦੇਵਾਂਗੇ।